ਖਖਾ ਇਹੈ ਖੋੜ ਮਨ ਆਵਾ।
ਇੱਕ ਗੱਲ ਜ਼ਰੂਰ ਹੈ ਜਿਹੜੀ ਮੈਂ ਦੱਸ ਸਕਦਾ, ਮਨ ਦੀ ਹਾਲਤ ਕੀ ਹੋ ਜਾਂਦੀ ਹੈ ਇਹ ਦੱਸੀ ਜਾ ਸਕਦੀ। ਉਹ ਰਸ ਆਉਣ ਨਾਲ ਮਨ ਤੇ ਪ੍ਰਭਾਵ ਕੀ ਪੈਂਦਾ, ਮਨ 'ਚ ਬਦਲਾਅ ਕੀ ਆਉਂਦਾ ਇਹ ਦੱਸਿਆ ਜਾ ਸਕਦਾ।
ਖਖਾ ਇਹ ਖੋੜ ਮਨ,
ਆਨੰਦ ਕਿਹਾ ਜਾ ਹੁੰਦਾ ਇਹ ਨਹੀਂ ਦੱਸਿਆ ਜਾ ਸਕਦਾ। ਮਨ ਬਦਲਾਅ ਕਿਹਾ ਜਾ ਹੁੰਦਾ ਇਹ ਦੱਸਿਆ ਜਾ ਸਕਦਾ। ਮਨ ਅੰਦਰੇ ਟਿਕ ਜਾਂਦਾ ਹੈ, ਹਿਰਦੇ ਵਿੱਚੇ ਟਿਕ ਜਾਂਦਾ ਹੈ। ਖੋੜ ਮਨ ਆਵਾ, ਖੱਖਾ ਇਹ ਖੋੜ ਮਨ ਆਵਾ, ਐਸਾ ਚੱਲਦਾ ਲਾਈਨ ਦੇ ਉੱਤੇ।
ਖਖਾ ਇਹੈ ਖੋੜ ਮਨ ਆਵਾ।
ਖੋੜ ਕਹਿੰਦੇ ਸੀ ਅੱਗੇ ਇੱਕ ਗੱਡੇ ਚੱਲਦੇ ਹੁੰਦੇ ਸੀ ਆਪਣੇ ਕੱਚੇ ਰਸਤਿਆਂ ਤੇ,
ਲੈ
ਉਹ ਜਿਹੜੀ ਲੀਹ ਪੈ ਜਾਂਦੀ ਸੀ ਉਹਨੂੰ ਖੋੜ ਕਹਿੰਦੇ ਸੀ। ਜੇ ਪਹੀਆ ਲੀਹ ਦੇ ਵਿੱਚ ਰਹੇ, ਬਲਦ ਦਾ ਜ਼ੋਰ ਘੱਟ ਲੱਗਦਾ ਹੁੰਦਾ। ਜੇ ਟੇਢਾ ਚੱਲੇ ਲੀਹ ਪਰ ਜ਼ੋਰ ਜ਼ਿਆਦਾ ਲੱਗਦਾ, ਨਾਲੇ ਉਹ ਪਹੀਏ ਨੂੰ ਨੁਕਸਾਨ, ਨਾਲੇ ਬਲਦ ਨੂੰ ਨੁਕਸਾਨ, ਜ਼ੋਰ ਲੱਗਣਾ। ਜੇ ਤਾਂ ਚੱਲੇ ਰਾਮ ਦੇ ਨਾਲ ਹੁਕਮ ਦੇ ਵਿੱਚ, ਫਿਰ ਤਾਂ ਚੱਲਦਾ ਰਵਾਂ ਇਹਦੀ ਗੱਡੀ ਜ਼ਿੰਦਗੀ ਦੀ। ਜਦੋਂ ਅਸੀਂ ਸਾਈਡਾਂ ਨੂੰ ਖਿੱਚਦੇ ਖੁੱਚਦੇ ਉਦੋਂ ਹੀ ਤਕਲੀਫਾਂ ਖੜੀਆਂ ਹੁੰਦੀਆਂ ਨੇ ਸਾਨੂੰ, ਉਦੋਂ ਹੀ ਫਿਰ Brain ਤੇ ਜ਼ੋਰ ਪੈਂਦਾ, ਨਾੜੀਆਂ ਉਦੋਂ ਹੀ Brain ਦੀਆਂ ਫੜਦੀਆਂ ਨੇ। ਜਾਂ ਅਸੀਂ ਜ਼ਿਆਦਾ ਸੋਚ ਕੇ ਚੱਲਦੇ ਹਾਂ, ਜ਼ਿਆਦਾ ਕੰਮ ਨੂੰ ਠੀਕ ਕਰਕੇ ਚੱਲਦੇ ਹਾਂ, ਜਾਂ ਰਾਮ ਤੇ ਨਹੀਂ ਭਰੋਸਾ ਕਰਦੇ ਨੇ ਵੀ ਰਾਮ ਤਾਂ ਗੜਬੜ ਕਰੂਗਾ, ਆਪਾਂ ਆਪਣੀ ਅਕਲ ਨਾਲ ਕੰਮ ਕਰੋ। ਰਾਮ ਦਾ ਕੀ ਪਤਾ ਆਪਾਂ ਨੂੰ ਕੱਲ੍ਹ ਰੋਟੀ ਮਿਲਿਆ ਨਾ ਮਿਲੇ। ਰਾਮ ਨੂੰ ਜ਼ਿਆਦਾ ਮੂਹਰੇ ਨਿਕਲਣ ਦੀ ਗੱਲ ਕਰਦੇ। ਜਿਹੜੇ ਰਾਹ ਗੱਡੀ ਰਾਮ ਲੈ ਜਾ ਰਿਹਾ ਨਾ, ਰਾਹ ਹੋਰ ਬਣਾਉਣ ਦੀ ਗੱਲ ਕਰਦੇ, ਸ਼ਾਰਟਕਟ ਔਰ ਵਧੀਆ ਵਧੀਆ ਦੀ ਬਜਾਏ ਘਟੀਆ ਕਰ ਲੈਂਦੇ। ਆਹੀ ਗੱਲ ਇਦਾਂ ਹੀ ਕਰਦਾ ਹੈ, ਇਦਾਂ ਹੀ ਕਰਦਾ, ਤਕਲੀਫਾਂ ਖੜੀਆਂ ਕਰ ਲੈਂਦਾ ਆਪਣੇ ਵਾਸਤੇ। ਜ਼ੋਰ ਜ਼ਿਆਦਾ ਲੱਗਦਾ, ਵਾਟ ਘੱਟ ਨਿਬੜਦੀ ਹੈ।
ਖੱਖਾ ਇਹ ਖੋੜ ਮਨ ਆਵਾ।
ਖੱਖਾ ਖੋੜ ਹੈ ਮਨਾਵਾ, ਜੇ ਪਰ ਰਾਮ ਦੇ ਨਾਲ ਰਸ ਲੈ ਲੈਂਦਾ ਫਿਰ ਬਿਲਕੁਲ ਲੀਹ ਚ ਰਹਿੰਦਾ, ਫਿਰ ਲੀਹ ਨਹੀਂ ਬਣਦਾ।
ਖੋੜੇ
ਗੱਡੀ ਲੀਹ ਤੇ ਚਲੇ ਤੁਰੀ ਜਾਂਦੀ ਹੈ, ਲੀਹ ਤੋਂ ਉਤਰ ਗਈ ਉੱਥੇ ਖੜ ਜਾਂਦੀ ਹੈ। ਫਿਰ ਗੱਡੀ ਇਹਦੀ ਲੀਹ ਤੇ ਰਹਿੰਦੀ ਹੈ, ਐਸੀ ਲੀਹ ਤੇ ਪੈਂਦੀ ਹੈ ਆਪੇ ਹੀ ਚਲੀ ਜਾਂਦੀ ਹੈ,
ਖੋੜੇ ਛਾੜ ਨ ਦੈ ਤਿਸ ਧਾਵਾ।
ਬਸ ਉਹ ਲੀਹ ਛੱਡਦਾ ਹੀ ਨਹੀਂ, ਮੰਜ਼ਿਲ ਤੇ ਪਹੁੰਚ ਜਾਂਦਾ। ਜੇ ਗੱਡੀ ਲੀਹ ਛੱਡ ਜਵੇ ਪਹੁੰਚਦੀ ਹੈ ਮੰਜ਼ਿਲ ਤੇ। ਡੱਬਾ ਇੱਕ ਵਾਰ ਲਾਈਨ ਚ ਲੈ ਕੇ ਖੇਤਾਂ 'ਚ ਉੱਥੇ ਖੇਤਾਂ 'ਚ ਹੀ ਰਹੂ ਸਾਰੀ ਜ਼ਿੰਦਗੀ ਫਿਰ, ਜਿੰਨਾ ਜ਼ਰੂਰ ਕੋਈ ਲੀਹ ਤੇ ਲਿਆ ਕੇ ਫੇਰ ਨਾ ਤੋਰ ਲਵੇ।
ਮੰਜ਼ਿਲ ਤੇ ਪਹੁੰਚ ਜਾਂਦੀ ਹੈ ਜੇ ਲੀਹ ਤੇ ਰਹੇ, ਜੇ ਤੋਂ ਵਿਛੜਿਆ ਉੱਥੇ ਪਹੁੰਚ ਜਾਂਦਾ। ਖੋੜੇ ਛਾੜ ਦਹਿ ਦਿਸ ਧਾਵਾ, ਆਪਣੀ ਉਹ ਲਾਈਨ ਛੱਡ ਕੇ ਆਲੇ ਦੁਆਲੇ ਨੂੰ ਨਹੀਂ ਦੇਖਦਾ ਕੋਈ ਸ਼ਾਰਟਕਟ ਰਸਤਾ ਕਿਹੜਾ, ਛੇਤੀ ਪਹੁੰਚ ਜਾਓ। ਇਹ ਆ ਫਿਰ ਆ ਚਲੋ ਪਹੁੰਚ ਤਾਂ ਜਾਣਾ ਹੀ ਹੈ, ਆਲੇ ਦੁਆਲੇ ਦੇ ਵੀ ਦੇਖ ਲਈਏ, ਬਾਗ ਲੱਗੇ ਹੋਏ ਨੇ, ਬਾਹਰ ਦੇ ਮਾਇਆ ਦੇ ਪਦਾਰਥਾਂ ਵੱਲ ਨਹੀਂ ਝਾਕਦਾ। ਦਹਿ ਦਿਸ ਧਾਵਾ ਤਾਂ ਮਾਇਆ ਵੱਲ ਨਹੀਂ ਝਾਕਦਾ, ਮਾਇਆ ਦੇ ਸੁੱਖਾਂ ਨੂੰ ਸੁੱਖ ਨਹੀਂ ਮੰਨਦਾ, ਮਾਇਆ 'ਚ ਉਹਨੂੰ ਕੋਈ ਰਸ ਨਹੀਂ ਰਹਿੰਦਾ। ਬਸ
ਖਸਮੈ ਜਾਣ ਖਿਮਾ ਕਰ ਰਹੈ।
ਖਸਮੇ ਜਾਣ, ਖਸਮ ਨੂੰ ਜਾਣ ਲੈਂਦਾ, ਹੁਕਮ ਨੂੰ ਜਾਣ ਲੈਂਦਾ ਵੀ ਇਹ ਜਿਹੜਾ ਲਾਈਨ ਤੇ ਚੱਲਣਾ ਨਾ, ਜਿਵੇਂ ਪਰਮੇਸ਼ਰ ਨੇ ਆਪਣੀ ਚਲਾਈ ਹੋਈ ਹੈ ਰੂਟੀਨ। ਦੇਖੋ ਸੂਰਜ ਬੜਾ ਸੌਖਾ ਚੱਲਦਾ ਚੱਲਦਾ, ਕਦੇ ਤਕਲੀਫ ਹੋਈ ਹੈ ਸੂਰਜ ਨੂੰ? ਆਪਾਂ ਕੋਈ ਵੀ ਚੀਜ਼ ਚਲਾ ਲਈ ਉਹਦੀ ਸਪੀਡ ਘਟ ਜਾਂਦੀ ਹੈ, ਕਦੇ ਵੱਧ ਜਾਂਦੀ ਹੈ, ਇੱਕੋ ਸਪੀਡ ਤੇ ਚੱਲਦਾ। ਕਿਉਂ ਚੱਲਦਾ ਸਪੀਡ? ਭਾਣੇ ਚੱਲਦਾ, ਹੁਕਮ ਦੇ ਵਿੱਚ ਚੱਲਦਾ, ਬੜਾ ਸੌਖਾ ਚੱਲੀ ਜਾਂਦਾ। ਧਰਤੀ ਘੁੰਮਦੀ ਹੈ, ਹੁਕਮ ਦੇ ਵਿੱਚ ਘੁੰਮਦੀ ਹੈ, ਬੜੀ ਸੌਖੀ ਘੁੰਮੀ ਜਾਂਦੀ।
ਇਹਦਾ ਲੀਹ ਤੇ ਚੱਲਣ ਦਾ ਕੀ ਭਾਵ ਹੈ ਜੀ?
ਕੋਈ ਤਾਂ ਹੈ ਹੁਕਮ ਦੇ ਵਿੱਚ ਚੱਲੇ ਹੈ।
ਇਹਦਾ ਲੀਹ ਤੇ ਚੱਲਣ ਦਾ ਕੀ ਭਾਵ ਹੈ?
ਧਰਤੀ ਕਿੰਨੀ ਫਰੀਲੀ ਹੁਕਮ ਚੱਲਦੀ ਹੈ, ਕਦੇ ਕੋਈ ਗਰਾਰੀ ਦਾ ਡੰਡਾ ਨਹੀਂ ਟੁੱਟਿਆ, ਇਹ ਵੀ ਨਹੀਂ ਪਤਾ ਕੋਈ ਗਰਾਰੀ ਹੈ ਵੀ ਕਿ ਨਹੀਂ ਹੈ, ਕਿਤੇ ਕੋਈ ਫੋਰਸ ਅਪਲਾਈ ਹੁੰਦੀ ਨਹੀਂ ਦੀਦੀ। ਆਪਾਂ ਕੋਈ ਚੀਜ਼ ਚਲਾਉਂਦੇ ਆ, ਕੋਈ ਕਿਤੇ ਪਟਾ ਨਹੀਂ ਟੁੱਟਿਆ, ਕਿਤੇ ਪਟਾ ਹੈ ਹੀ ਨਹੀਂ, ਕਿਤੇ ਕੋਈ ਫੋਰਸ ਅਪਲਾਈ ਹੁੰਦੀ ਨਹੀਂ ਦੀਦੀ। ਚਾਰੇ ਪਾਸੇ ਹੁਣ ਤਾਂ ਆਪਾਂ ਦੇਖ ਲਿਆ ਘੁੰਮ ਕੇ ਧਰਤੀ ਕਿਵੇਂ ਚੱਲਦੀ ਹੈ, ਉਹਦੇ ਭਾਣੇ ਚੱਲਦੀ ਹੈ, ਜਿਵੇਂ ਉਹ ਚਲਾਉਂਦਾ ਉਵੇਂ ਚੱਲਦੀ। ਜੇ ਐ ਚੱਲੀਏ ਜਿਵੇਂ ਕੁਦਰਤ ਚੱਲਦੀ ਹੈ, ਫਿਰ ਇਹਦਾ ਕੋਈ ਜ਼ੋਰ ਨਹੀਂ ਲੱਗਦਾ। ਕੁਦਰਤ ਵੀ ਚੱਲਦੀ ਹੈ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਪਾਣੀ ਚੱਲਦਾ ਦਰਿਆ ਦਾ, ਕੋਈ ਜ਼ੋਰ ਲਾਉਂਦਾ ਉਹ ਚੱਲਦਾ ਨਾ, ਸਮੁੰਦਰ ਤੇ ਪਹੁੰਚ ਜਾਂਦਾ। ਕੋਈ ਪਾਣੀ ਦਾ ਜ਼ੋਰ ਲੱਗਦਾ ਚੱਲਦਾ, ਤੁਹਾਨੂੰ ਵੀ ਲੈ ਜਾਂਦਾ ਨਾਲ। ਜਿੱਧਰ ਨੂੰ ਉਹ ਰਾਹ ਦਿੰਦਾ ਉਧਰ ਨੂੰ ਚੱਲਦਾ, ਜਿੱਧਰ ਨੂੰ ਮੂਹਰੇ ਉਹਨੇ ਉੱਚਾ ਕੀਤਾ ਹੈ ਨਾ ਪਹਾੜ, ਉਧਰ ਨੂੰ ਛੱਡ ਜਾਂਦਾ, ਨਹੀਂ ਜਾਂਦਾ। ਜਿੱਧਰ ਨੂੰ ਪਰਮੇਸ਼ਰ ਨੇ ਰਾਹ ਦਿੱਤਾ ਵੀ ਐ ਨੂੰ ਜਾਣਾ ਭਾਈ, ਤਾਂ ਨੀਵਾਂ ਥਾਂ ਦਿੱਤਾ ਉਹਨੂੰ, ਉਧਰ ਨੂੰ ਜਾਂਦਾ। ਉਹ ਜਾਂਦਾ ਹੀ ਨਹੀਂ, ਉੱਚੇ ਥਾਂ ਦਾ ਰੁਖ ਨਹੀਂ ਕਰਦਾ ਉਹ। ਅਸੀਂ ਉੱਚੇ ਥਾਂ ਦਾ ਰੁਖ ਕਰਦੇ ਹਾਂ ਜ਼ਿਆਦਾ। ਮਾਇਆ ਦੀ ਜਿਹੜੀ ਦੌੜ ਹੈ, ਉੱਚੇ ਥਾਂ ਨੂੰ ਚੜ੍ਹਨਾ ਚਾਹੁੰਦੇ ਹਾਂ।
ਜੇ ਉੱਚਾ ਥਾਂ ਜ਼ਿਆਦਾ ਲੋਨ ਲੈ ਲਾਂਗੇ, ਲੋਨ ਤਾਂ ਹੀ ਲੈਂਦੇ ਨਾ, ਉੱਥੋਂ ਉੱਚਾ ਅਸੀਂ ਚੜ੍ਹ ਹੁੰਦਾ ਨਹੀਂ।
ਚੜ੍ਹਨ।
ਬੈਂਕ ਹੈਗੇ ਨੇ, ਉਹ ਸਮੱਸਿਆ ਪੈਦਾ ਹੁੰਦੀ ਹੈ, ਸਮੱਸਿਆ ਤਾਂ ਪੈਦਾ ਹੁੰਦੀ ਹੈ, ਟੈਨਸ਼ਨ ਤਾਂ ਪੈਦਾ ਹੁੰਦੀ ਹੈ।
ਉੱਚਾ ਥਾਂ ਚੜ੍ਹਨਾ ਚਾਹੁੰਦਾ।
ਉੱਚੇ ਤੋਂ ਚੜ੍ਹਨਾ ਚਾਹੁੰਦਾ, ਉੱਚਾ ਹੋਣਾ ਚਾਹੁੰਦਾ ਸਭ ਨੂੰ, ਨੀਵਾਂ ਨਹੀਂ ਹੋਣਾ ਚਾਹੁੰਦਾ। ਨਿਵੇਂ ਸੋ ਗੌਰਾ ਹੋਏ, ਜੇ ਨੀਵਾਂ ਹੀ ਰਹੇ ਸੌਖਾ ਨਾ ਰਹੇ। ਉੱਚਾ ਹੋਣਾ ਚਾਹੁੰਦਾ, ਉੱਚਾ ਹੁੰਦਾ ਹੁੰਦਾ ਰੱਬ ਤੋਂ ਵੀ ਉੱਚਾ ਹੋਣਾ ਚਾਹੁੰਦਾ, ਫਿਰ ਆਪ ਹੀ ਰੱਬ ਬਣਨਾ ਚਾਹੁੰਦਾ। ਸਾਰੇ ਮੇਰੇ ਕਹਿਣੇ ਚੱਲਣ, ਮੇਰੀ ਹਕੂਮਤ ਹੋਵੇ, ਇਹ ਚਾਹੁੰਦਾ। ਸੁਭਾਅ ਜੋ ਉਲਟਾ ਹੋ ਗਿਆ। ਉੱਚਾ ਬਣਨ ਦਾ ਜਿਹੜਾ ਖਿਆਲ ਹੈ ਉਲਟੇ ਪਾਸੇ ਨੂੰ ਲੈ ਕੇ ਜਾਂਦਾ ਹੈ। ਉੱਚਾ ਬਣਦਾ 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 ਅਖੀਰ ਇਤਿਹਾਸ ਸਾਨੂੰ ਇਹ ਦੱਸਦਾ ਕਿ ਰੱਬ ਬਣ ਗਏ ਆਪ, ਕਹਿਤਾ ਰੱਬ ਹੁੰਦਾ ਹੀ ਨਹੀਂ, ਮੈਂ ਉਹ ਰੱਬ। ਆਖਿਰ ਕਿਤੇ ਤੇ ਜਾ ਕੇ ਆਦਮੀ ਰੱਬ ਨਾਲ ਟਕਰਾਊ ਏ। ਜੇ ਦੁਨੀਆ ਖਤਮ ਹੋ ਜੂ, ਦੁਨੀਆ 'ਚ ਉਹਦੇ ਮੁਕਾਬਲੇ ਦਾ ਕੋਈ ਨਹੀਂ ਹੋਊ, ਫਿਰ ਰੱਬ ਕਹਿ ਦੂਗਾ ਵੀ ਆ ਜਾ ਹੁਣ ਤੂੰ ਵੀ ਆ ਜਾ। ਉੱਥੇ ਜਾ ਕੇ ਨਾਸ ਹੋਇਆ ਹੋਇਆ ਨਾ ਨਾਸ ਸਾਰਾ ਇਤਿਹਾਸ। ਅਸਲ 'ਚ ਸਾਨੂੰ ਉਹ ਗੱਲਾਂ ਇਹੀ ਸਮਝਾਉਂਦੀਆਂ ਨੇ ਵੀ ਉੱਚਾ ਨਹੀਂ ਹੋਣਾ। ਉਹ ਗੱਲਾਂ ਸਿਰ ਮੱਥੇ ਤੇ ਨੇ ਸੁਣੀਆਂ ਸਭ ਨੇ, ਉੱਚਾ ਫਿਰ ਹੋਣ ਦੀ ਅਸੀਂ ਛੱਡਦੇ ਨਹੀਂ ਜਿੰਨਾ ਸਾਤੇ ਹੋ ਹੁੰਦਾ। ਰੇਸ ਫਿਰ ਹੋਈ ਹੈ। ਉਹਦੇ ਪਿੱਛੇ ਕੀ ਗੱਲ ਸੀ ਸਮਝਾਉਣ ਦੀ? ਇਹ ਜਿਹੜਾ ਸੁਭਾਅ ਹੈ ਉਲਟੇ ਪਾਸੇ ਨੂੰ ਜਾ ਰਿਹਾ ਉੱਚਾ ਹੋਣ ਦਾ। ਉੱਚਾ ਜੇ ਉਹ ਕਰਦਾ ਤਾਂ ਜੇ ਉੱਚਾ ਕਰਦਾ ਉੱਚੇ ਹੋ ਜਾਓ, ਨੀਵੇਂ ਕਰਦਾ ਨੀਵੇਂ ਹੋ ਜਾਓ। ਉੱਚਾ ਜਾ ਕੇ ਕਰਕੇ ਹਿਮਾਲਿਆ ਦੀ ਚੋਟੀ ਤੇ ਸੁੱਟ ਦਿੰਦਾ ਤੁਹਾਨੂੰ, ਪਾਣੀ ਨੂੰ ਸੁੱਟਦਾ ਕਿ ਨਹੀਂ ਲਿਆ ਕੇ? ਕੌਣ ਸੁੱਟਦਾ ਫਿਰ? ਉਹ
ਹੁਕਮ
ਉਹੀ ਸੁੱਟਦਾ ਬਰਫ਼ ਬਣਾ ਕੇ ਬੱਦਲਾਂ 'ਚ ਪਾ ਕੇ ਕਿੱਡੀ ਦੂਰ ਲੈ ਜਾਂਦਾ ਸਮੁੰਦਰ, ਸਮੁੰਦਰ ਸਭ ਤੋਂ ਨੀਵੇਂ ਤੋਂ ਪਾਣੀ ਚਾੜ ਦਿੰਦਾ ਸਭ ਤੋਂ ਉੱਚਾ ਜਦੋਂ ਚਾੜਦਾ।
ਹੁਕਮ ਹੈ।
ਜੇ ਏਦਾਂ ਕਰਦਾ ਕਰੀ ਜਾਵੇ, ਉਹਦੇ ਹੁਕਮ 'ਚ ਰਹੋ, ਚਾਹੇ ਨੀਵਾਂ ਕਰਦਾ ਚਾਹੇ ਉੱਚਾ ਕਰਦਾ। ਮੈਂ ਜੇ ਨੀਵਾਂ ਤਾਂ ਕੋਈ ਚਿੰਤਾ ਨਹੀਂ, ਜੇ ਮੈਂ ਉੱਚਾ ਤਾਂ ਕੋਈ ਚਿੰਤਾ ਨਹੀਂ। ਉਹਦਾ ਕੀਤਾ ਉੱਚਾ, ਉਹਦਾ ਕੀਤਾ ਨੀਵਾਂ। ਉੱਚਾ ਕਿਉਂ ਕੀਤਾ ਇਹ ਉਹਨੂੰ ਪਤਾ ਹੋਊ, ਉਹਨੇ ਕੁਝ ਕੰਮ ਲੈਣਾ ਉੱਥੋਂ। ਜੇ ਪਾਣੀ ਉੱਚਾ ਚੜ੍ਹਦਾ ਨਹਿਰਾਂ ਤਾਂ ਬਣਦੀਆਂ ਨੇ, ਜੇ ਪਾਣੀ ਉੱਚਾ ਚੜ੍ਹਦਾ, ਉੱਚੇ ਥਾਂ ਵਾਲੇ ਦਰਖਤਾਂ ਨੂੰ ਤਾਂ ਮਿਲਦਾ। ਅਸਲ 'ਚ ਉਹਨੇ ਇਹਨੂੰ ਉੱਚਾ ਨਹੀਂ ਚਾੜਿਆ, ਉਹ ਜਿਹੜੇ ਬੈਠੇ ਨੇ ਨਾ, ਜਿਹਨੂੰ ਪਾਣੀ ਦੇਣਾ ਉਹਨਾਂ ਵਾਸਤੇ ਚਾੜਿਆ। ਜਿਹੜੇ ਉੱਚੇ ਪਹਾੜ ਦੇ ਦਰਖਤ ਪੈਦਾ ਕੀਤੇ ਨੇ, ਉਹਨਾਂ ਦੀ ਖੁਰਾਕ ਕਿੱਥੋਂ ਹੋਊ ਕੋਈ? ਇਹ ਤਾਂ ਉਹ ਜਾਣੇ ਕਿਉਂ ਉੱਚਾ ਚਾੜਿਆ, ਕਿਉਂ ਨੀਵਾਂ ਕੀਤਾ। ਤੈਨੂੰ ਕੀ ਲੋੜ ਹੈ ਇਸ ਗੱਲ ਦੀ, ਉੱਚੇ ਨੀਵੇਂ ਦੀ? ਤੂੰ ਆਪਣੇ ਜਿਉਂ ਚੱਲ, ਜਿਉਂ ਚਲਾਉਂਦਾ ਤੇ ਮੈਂ ਚੱਲੀ ਜਾ, ਬਸ। ਪਾਣੀ ਨਹੀਂ ਕਦੇ ਵੀ ਕਹਿੰਦਾ ਵੀ ਮੈਨੂੰ ਉੱਚਾ ਕਿਉਂ ਕੀਤਾ, ਨੀਵਾਂ ਕਿਉਂ ਕੀਤਾ। ਇਹ ਜਿਹਾ ਸੁਭਾਅ ਕਰ ਲਓ।
ਖਸਮੇ ਜਾਣ ਖਿਮਾ ਕਰ ਰਹੈ,
ਖਸਮੇ ਜੇ ਜਾਣ ਲੈਂਦਾ, ਫਿਰ ਸਭ ਕੁਝ ਤਿਆਗ ਕੇ ਰਹਿੰਦਾ, ਖਿਮਾ ਰਹਿੰਦਾ। ਨਾ ਉਹਨੂੰ ਕ੍ਰੋਧ ਹੈ, ਨਾ ਉਹਨੂੰ ਲੋਭ ਹੈ, ਨਾ ਉਹਨੂੰ ਮੋਹ ਹੈ। ਜਿਵੇਂ ਚਲਾਉਂਦਾ ਚੱਲੀ ਜਾਓ, ਖਿਮਾ ਦਾ ਮਤਲਬ ਜਿਵੇਂ ਉਹ ਚਲਾਉਂਦਾ ਉਵੇਂ ਚੱਲੀ ਜਾਓ। ਸਭ ਕੁਝ ਛੱਡਿਆ ਹੋਇਆ ਹੈ।
ਤੋ ਹਉ ਨਖਿਓ ਅਖੈ ਪਦ ਲਹੈ,
ਫਿਰ ਨਖਿਆਓ ਆਇਆ। ਨਖਿਆਓ ਕਹਿੰਦੇ ਨੇ ਜਿਹਦੀ ਬੁੱਧੀ ਦੇ ਵਿੱਚ ਕੋਈ ਵਿਕਾਰ ਨਹੀਂ ਪੈਦਾ ਹੁੰਦਾ। ਜਦੋਂ ਬੁੱਧੀ ਦੇ ਵਿੱਚ ਵਿਕਾਰ ਪੈਦਾ ਹੁੰਦੇ ਨੇ ਨਾ, ਸਾਡੀ ਅਕਲ ਮਾਰੀ ਜਾਂਦੀ ਹੈ, ਉਹਦੇ ਨਾਲ ਖਰ ਜਾਂਦੀ ਹੈ, ਅਕਲ ਘਟ ਜਾਂਦੀ ਹੈ। ਫਿਰ ਤੁਹਾਡੀ ਜੋ ਬੁੱਧੀ ਉਹ ਘਟੂ ਨਹੀਂ, ਨੁਕਸਾਨ ਨਹੀਂ ਹੋ ਤੁਹਾਨੂੰ।
ਅਖੈ ਪਦ ਲਹੈ।
ਅਖੈ ਪਦ ਲੈ, ਅਖੈ ਪਦ ਕਹਿੰਦੇ ਨੇ ਜੋ ਤੁਹਾਡਾ ਬੁੱਧੀ ਦਾ ਮੇਨਟੇਨ ਹੋ ਗਿਆ, ਮੈਕਸੀਮਮ ਸਟੈਂਡਰਡ ਤੇ ਮੇਨਟੇਨ ਰਹੂ ਬੁੱਧੀ ਤੁਹਾਡੀ। ਬੁੱਧੀ ਨੂੰ ਕੀ ਖਰਾਬ ਕਰਦਾ? ਚਿੰਤਾ। ਜਦੋਂ ਚਿੰਤਾ ਪੈਦਾ ਹੁੰਦੀ ਹੈ, ਅਕਲ ਖਰਾਬ ਹੋ ਜਾਂਦੀ ਹੈ ਸਾਰੀ। ਅਕਲ ਖਰਾਬ ਹੋਈ ਤੇ ਹੀ ਗੁੱਸਾ ਆਉਂਦਾ। ਅਕਲ ਨੇ ਕਹਿੰਦਾ, ਅਕਲ ਨੇ ਸਾਥ ਨਹੀਂ ਦਿੱਤਾ, ਕਤਲ ਕਰ ਬੈਠੇ, ਪਤਾ ਨਹੀਂ ਕੀ ਹੋ ਗਿਆ ਮੈਨੂੰ, ਗਲਤੀ ਹੋ।
ਅਕਲ ਤੇ ਪੜਦਾ ਪੈ ਗਿਆ।
ਅਕਲ ਤੇ ਪੜਦਾ, ਜਦੋਂ ਅਕਲ ਤੇ ਪਰਦਾ ਪੈਂਦਾ, ਸਮਝੋ ਉਦੋਂ ਸੁੱਖ ਨਹੀਂ ਹੈ, ਦੁੱਖ ਹੈ। ਅਕਲ ਤੇ ਪਰਦਾ ਪੈਣ ਤੇ ਤਾਂ ਬਚਾਂਗੇ, ਜਿਵੇਂ ਉਹ ਚਲਾਉਂਦਾ ਉਵੇਂ ਚੱਲਾਂਗੇ। ਜਦ ਅਸੀਂ ਆਪਣੀ ਮਰਜ਼ੀ ਨਾਲ ਚੱਲਦੇ, ਉਹੀ ਪਰਦਾ ਪੈ ਜਾਂਦਾ, ਬਸ ਫਿਰ ਪਰਦਾ ਪੈ ਜਾਂਦਾ। ਜੋ ਕਰਦਾ ਠੀਕ ਹੈ। ਇੱਜ਼ਤ ਕੀ ਹੁੰਦੀ ਹੈ, ਬੇਇੱਜ਼ਤੀ ਕੀ ਹੁੰਦੀ ਹੈ, ਕੋਈ ਰੌਲਾ ਨਹੀਂ। ਜੇ ਇਹ ਰੌਲਾ ਹੈ, ਤੁਸੀਂ ਬੇਇੱਜ਼ਤੀ ਵਾਲਾ ਕੋਈ ਕੰਮ ਨਾ ਕਰੋ। ਸਾਨੂੰ ਨਹੀਂ ਪਤਾ ਵੀ ਆਹ ਕੰਮ ਮਾੜਾ ਚੰਗਾ। ਜਿਹਦਾ ਗਿਆਨ ਹੈ ਉਹਦੇ ਹਿਸਾਬ ਨਾਲ ਚੱਲੋ, ਅਕਲ ਤੋਂ ਕੰਮ ਲੈ ਕੇ ਚੱਲੋ।